ਅੱਜ ਆਪਾਂ ਇੱਥੇ ਬੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਆਂ ਜੀ ਤੇ ਜਿੱਥੇ ਖਾੜਾ ਦਾ ਪ੍ਰਗੋਪ ਜਦੋਂ ਆਪਾਂ ਕਹਿ ਸਕਦੇ ਆ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮੈਨੂੰ ਇੱਥੇ ਸਵਾਮਾ ਚੱਲ ਰਹੀਆਂ ਸ ਬਹੁਤ ਸਾਰੇ ਸੰਗਤ ਦੇ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਟੈਲੀਫੋਨ ਨਾਲ ਹਿੱਸਾ ਪਾਇਆ ਜੀ ਸਾਡੇ ਦਾਨੀ ਸਜਣਾਂ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਮੈਨੂੰ ਕੋਈ ਵੀ ਨਹੀਂ ਪਿਛੇ ਰਿਹਾ ਇਸ ਕੰਮ ਦੇ ਵਿੱਚ ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਇਹ ਸਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਨੇ ਬਿਲਕੁਲ ਟੋਟਲ ਲਾਸਸ ਹੋ ਗਿਆ ਪਸ਼ੂ ਮਰ ਗਿਆ ਜਾਂ ਹੜ੍ਹ ਗਿਆ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਲ ਸੋਈਆਂ ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੋ ਹਮੱਝਾਂ ਦੀ ਤੇ ਉਹ ਇੱਥੇ ਪਹੁੰਚੀਆਂ ਜੀ ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖੜ੍ਹਾ ਦੀ ਵੀਰਿਆ ਜੀ ਤੇ ਇੱਥੋਂ ਆਪਣੇ ਚੱਕੀ ਵੀਰ ਹੋਣੀਆਂ ਸੱਜਣ ਪਹਿਲਵਾਨ ਹੋਣੇ ਹੈਪੀ ਹੋਣੀਆਂ ਗੱਜਣ ਹੋਣੇ ਸਾਰੇ ਤੇ ਸੱਜਣ ਭਾਈ ਹੋਣੇ ਤੇ ਇਹ ਸਾਰਿਆਂ ਦੇ ਇੱਕ ਅਸੀਂ ਉਸ ਦਿਨ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨ ਆਏ ਤੇ ਇਹਨਾਂ ਜਿੰਮੇ ਲੱਗ ਗਿਆ ਸੀਗੇ ਤੁਸੀਂ ਲੋਕਲ ਨੇ ਤੁਹਾਨੂੰ ਜਿਆਦਾ ਪਤਾ ਏ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਉੱਥੋਂ ਤੇ ਜਿਹੜਾ ਗਾਂ ਲੁੱਦੇ ਦੇਣੇ ਹੈ ਜੀ ਅੱਜ ਵੀ ਇਹਦਾ ਰੋਜ਼ਗਾਰ ਚੱਲਦਾ ਮੱਝਾ ਗਾਵਾ ਹਾਂਜੀ ਰੋਜ਼ਗਾਰ ਤੋਂ ਦੇਖੀ ਜੇ ਇਲਾਕੇ ਦਾ ਟੋਟਲ ਲਾਸੇ ਹੋ ਗਿਆ ਹਰ ਇੱਕ ਦਾ ਪ੍ਰਭਾਵਤ ਹੋ ਗਿਆ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਰੀ ਵਾਲੇ ਆ ਕੋਈ ਖੇਤ ਆ ਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤੋਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਹੈ ਜਿੰਨਾ ਨੁਕਸਾਨ ਹੋ ਗਿਆ ਸਾਰੇ ਪੰਜਾਬੀ ਪੰਜਾਬੀਆਂ ਦੇ ਘਰਾਂ ਘੜੇ ਆ ਹਾਂ ਜੀ ਸੇਹੀ ਜਨਵਾਰ ਸੇਹੀ ਦੇ ਸੇਹੀ ਮਰ ਗਏ ਆਪਣੇ ਰਾਤ ਫੱਕ ਲੰਦਾ ਤੇ ਉਹ ਨਹੀਂ ਗਏ ਬੱਚੇ ਮਰ ਗਏ ਮਾਲ ਕੁਨੀ ਤੇ ਕੁਨੀ ਸਾਰੀ ਵੇਲੀ ਹੋ ਗਈ ਤੇ ਬਹੁਤ ਬੜ ਨੁਕਸਾਨ ਚੇਦੇ ਗਏ ਜਦੋਂ ਤੇ ਜੇ ਚੌਥੇ ਦਿਨ ਪਾਣੀ ਲੱਖਾ ਤੇ ਦੇਖਿਆ ਆਪਣੇ ਨੂੰ ਤੇ ਅੱਖਾਂ ਵਿੱਚ ਚਲਚਾਰਾ ਵੱਢ ਕੇ ਪਾ ਕੇ ਉਹਨਾਂ ਦਾ ਇਕੱਲੇ ਬਨੇ ਖਤਮ ਹੋ ਗਿਆ ਕੰਮ ਸਾਰਾ ਫਰੁੱਟ ਗਿਆ ਅਲਰਗੀ ਮਰ ਗਏ ਸਾਰੇ ਸਾਰੇ ਅੱਜ ਦਿਨ ਆਇਆ ਕਿ ਕਰਨਾ ਚਾਹੁੰਦੇ ਬਹੁਤ ਧੰਨਵਾਦ ਹੈ ਜਨਾਬ ਇਹਨਾਂ ਵੀਰਾਂ ਦਾ ਵੀ ਜਿਹੜੇ ਜਾ ਕੇ ਸਾਡਾ ਨਾਮੋਕੇ ਦੇਖਿਆ ਸਾਰਾ ਕੁਝ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਵੀ ਵੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀਰਾਂ ਨੇ ਉਹਨਾਂ ਉਹਨਾਂ ਨੂੰ ਡੰਗਰ ਤੇ ਦੇਣ ਅੱਜ ਉਹ ਵੀਰ ਦਾ ਬਹੁਤ ਧੰਨਵਾਦ ਜਿਨੇ ਪਹਚਾਏ ਨੇ ਸਾਡੇ ਕੋਲ ਕਿੰਨੀ ਨਵਾਂ ਜੀ ਸਾਡੇ ਕੋਲ ਮੱਝਾਂ ਹੈ ਕਿ <laughs> ਮੱਝਾਂ <laughs>